ਉਹਨਾਂ ਕੋਲ ਬਹੁਤ ਸਾਰੇ ਬਰੀਡ ਨੇ ਡੌਗਸ ਦੇ ਤੇ ਬਹੁਤ ਸਾਰੇ ਜਿਹੜੇ ਹੈਗੇ ਨੇ ਉਹਨਾਂ ਇੰਡੀ ਬਰੀਡਸ ਵੀ ਨੇ ਤੇ ਉਹਨਾਂ ਦੇ ਸ਼ੈਲਟਰ ਵਿੱਚ ਹਰ ਬਰੀਡ ਦਾ ਜਿਹੜਾ ਕੁੱਤਾ ਹੈਗਾ ਆ। ਪਰ ਉਹ ਕਿੱਥੋਂ ਲੈ ਕੇ ਆਏ, ਕਿਸ ਤਰ੍ਹਾਂ ਲੈ ਕੇ ਆਏ, ਇਹਦੇ ਬਾਰੇ ਤਾਂ ਉਹੀ ਦੱਸ ਸਕਦੇ ਹਨ। Assi and tusi TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਜੀ ਡੌਗ ਲਵਰਸ ਬਾਰੇ। ਸੋ ਡੌਗ ਲਵਰਸ ਬਾਰੇ ਵੀ ਤੇ ਡੌਗਸ ਬਾਰੇ ਵੀ, ਕਿਉਂਕਿ ਜਿੰਨੇ ਵੀ ਦਰਸ਼ਕ ਮੇਰੇ ਨਾਲ ਜੁੜੇ ਹਨ ਉਹ ਚੈਨਲ ਨੂੰ ਪਹਿਲਾਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਅਖੀਰ ਤੱਕ ਸਾਡੇ ਨਾਲ ਜੁੜੇ ਰਹਿਣਾ। ਪਿਛਲੇ ਕੁਝ ਦਿਨਾਂ ਤੋਂ ਇੱਕ ਖਬਰ ਅੱਗ ਵਾਂਗ ਫੈਲੀ ਹੋਈ ਹੈ ਕਿ ਇੱਕ ਸ਼ੈਲਟਰ ਦੇ ਵਿੱਚ ਜਿਹੜੀ ਹੈਗੀ ਆ ਅੱਗ ਲੱਗ ਜਾਂਦੀ ਹੈ, ਜਿਹਦੇ ਵਿੱਚ ਅੱਠ ਕੁੱਤਿਆਂ ਦੀ ਮੌਤ ਹੋ ਜਾਂਦੀ ਹੈ। ਅੱਗ ਦੀ ਲਪੇਟ ਵਿੱਚ ਅੱਠ ਕੁੱਤੇ ਆ ਜਾਂਦੇ ਹਨ। ਸੋ ਇਹ ਸ਼ੈਲਟਰ ਤਕਰੀਬਨ ਤਕਰੀਬਨ ਸਭ ਨੂੰ ਪਤਾ ਹੀ ਹੋਣਾ, ਜਿਹੜੇ ਲੁਧਿਆਣੇ ਵਾਸੀ ਨੇ, ਜਿਹੜੇ ਡੌਗ ਲਵਰਸ ਨੇ। ਇਹ ਸ਼ੈਲਟਰ ਸੰਗੋਵਾਲ ਦੇ ਨੇੜੇ ਜਿਹੜਾ ਹੈਗਾ ਆ ਪੈਂਦਾ ਸੀਗਾ ਤੇ ਗੁਰਜੰਟ ਸਿੰਘ ਇਸ ਦੇ ਮਾਲਕ ਸੀ। ਗੁਰਜੰਟ ਸਿੰਘ ਬਹੁਤ ਵਧੀਆ ਕੰਮ ਕਰ ਰਹੇ ਨੇ। ਉਹ ਬਹੁਤ ਜਗ੍ਹਾ ਤੋਂ ਜਿਹੜੇ ਹੈਗੇ ਉਹਨਾਂ ਨੇ ਕੁੱਤੇ ਰੈਸਕਿਊ ਕੀਤੇ ਨੇ। ਹਰ ਰੋਜ਼ ਉਹ ਕੁੱਤੇ ਰੈਸਕਿਊ ਕਰਨ ਜਾਂਦੇ ਨੇ ਤੇ ਉਹਨਾਂ ਕੋਲ ਹਰ ਬਰੀਡ ਦੇ ਜਿਹੜੇ ਕੁੱਤੇ ਉਹਨਾਂ ਦੇ ਸ਼ੈਲਟਰ ਵਿੱਚ ਮਿਲਦੇ ਹਨ। ਪਿੱਟ ਬੁੱਲ ਵਰਗਾ ਕੁੱਤਾ ਵੀ ਜਿਹੜਾ ਉਹਨਾਂ ਦੇ ਸ਼ੈਲਟਰ ਵਿੱਚ ਹੈਗਾ ਆ। ਪਰ ਇਸ ਸਮੇਂ ਜਿਹੜਾ ਬਰੀਡ ਦੀ ਗੱਲ ਨਹੀਂ ਹੈਗੀ, ਗੱਲ ਹੈਗੀ ਆ ਉਹ ਬੇਜ਼ੁਬਾਨ ਬੱਚਿਆਂ ਦੀ, ਜਿਹੜੇ ਕਿ ਅੱਗ ਦੀ ਲਿਪਟਾਂ ਵਿੱਚ ਆ ਗਏ। ਕਿਸ ਤਰ੍ਹਾਂ ਆਏ, ਉਹਦੀ ਜਿਹੜੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ, ਕਿਉਂਕਿ ਉੱਥੇ ਨਜ਼ਦੀਕ ਕੋਈ ਕੈਮਰਾ ਨਾ ਲੱਗਿਆ ਹੋਣ ਕਾਰਨ ਜਿਹੜਾ ਹਜੇ ਤੱਕ ਸੱਚ ਸਾਹਮਣੇ ਨਹੀਂ ਆਇਆ ਕਿ ਕਿਸ ਨੇ ਅੱਗ ਲਾਈ। ਪਰ ਜਦੋਂ ਅੱਗ ਲਾਈ, ਉਹ ਰਾਤ ਦੇ ਸਮੇਂ ਮਤਲਬ ਗਿਆਰਾਂ ਬਾਰਾਂ ਵਜੇ ਗੁਰਜੰਟ ਜਿਹੜਾ ਹੈਗਾ ਆਪਣੇ ਘਰੇ ਚਲਿਆ ਗਿਆ। ਪਰ ਜਿਵੇਂ ਹੀ ਸਵੇਰੇ ਹੁੰਦੀ ਆ ਤਾਂ ਪਤਾ ਲੱਗਦਾ ਕਿ ਸ਼ੈਲਟਰ ਵਿੱਚ ਅੱਗ ਲੱਗ ਗਈ। ਜਿਵੇਂ ਹੀ ਉਹ ਸ਼ੈਲਟਰ ਵਿੱਚ ਪਹੁੰਚਦੇ ਹਨ, ਦੇਖਦੇ ਹਨ, ਭੁੱਬਾਂ ਮਾਰ-ਮਾਰ ਕੇ ਰੋਂਦੇ ਹਨ। ਤੁਹਾਡੇ ਸਾਹਮਣੇ ਵੀ ਉਹ ਵੀਡੀਓ ਸਾਹਮਣੇ ਆਈ ਹੋਵੇਗੀ। ਪਰ ਉਹਨਾਂ ਦੀ ਜਿੱਦਾਂ ਕਹਿ ਲਓ ਵੀ ਉਹਨਾਂ ਦਾ ਮਨ ਵੀ ਭਿੱਜਦਾ ਸੀ ਕੁੱਤਿਆਂ ਦੇ ਨਾਲ। ਉਹਨਾਂ ਕੁੱਤਿਆਂ ਨੂੰ ਉਹਨਾਂ ਨੇ ਜਿਹੜਾ ਹੈਗਾ ਸਹਾਰਾ ਦਿੱਤਾ ਹੋਇਆ ਸੀ, ਰਹਿਣ ਬਸੇਰਾ ਜਿਹੜਾ ਉਹਨਾਂ ਨੇ ਉਹਨਾਂ ਕੁੱਤਿਆਂ ਦਾ ਕੀਤਾ ਹੋਇਆ ਸੀਗਾ। ਤੇ ਬਾਕੀ ਪਰ ਅਸੀਂ ਜਲਦੀ ਹੀ ਜਿਹੜਾ ਹੈਗਾ ਅਰਦਾਸ ਕਰਾਂਗੇ ਕਿ ਜਲਦ ਤੋਂ ਜਲਦ ਜਿਹੜੇ ਵੀ ਇਸ ਪਾਪੀ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਸ ਨੂੰ ਪੁਲਿਸ ਦੀ ਹਿਰਾਸਤ ਦੇ ਵਿੱਚ ਹੋਣਾ ਚਾਹੀਦਾ ਹੈ, ਕਿਉਂਕਿ ਇਨਸਾਨ ਤਾਂ ਇਨਸਾਨ ਨਾਲ ਮਾੜਾ ਕਰ ਹੀ ਰਿਹਾ ਹੈ, ਪਰ ਇਨਸਾਨ ਹੁਣ ਜਾਨਵਰ ਨਾਲ ਵੀ ਮਾੜਾ ਕਰਨ ਲੱਗ ਗਿਆ। ਇਹ ਬਹੁਤ ਮੰਦਭਾਗੀ ਖਬਰ ਹੈ, ਕਿਉਂਕਿ ਇਹ ਸਾਡੇ ਤੋਂ ਕੁਝ ਨਹੀਂ ਮੰਗਦੇ ਸਿਵਾਏ ਦੋ ਰੋਟੀਆਂ ਤੋਂ। ਤੇ ਜੇਕਰ ਅਸੀਂ ਉਹ ਰੋਟੀਆਂ ਦੇਣ ਦੀ ਬਜਾਏ ਇਹਨਾਂ ਨੂੰ ਅੱਗ ਦੀਆਂ ਲਿਪਟਾਂ ਵਿੱਚ ਸੁਲਾਉਂਦੇ ਹਾਂ ਤਾਂ ਬਹੁਤ ਮਾੜੀ ਸਾਡੇ ਵਾਸਤੇ ਗੱਲਬਾਤ ਹੈ, ਕਿਉਂਕਿ ਅਸੀਂ ਇਨਸਾਨ ਹਾਂ, ਅਸੀਂ ਆਪ ਜਿੱਥੇ ਆਪਣਾ ਗੁਜ਼ਾਰਾ ਕਰ ਸਕਦੇ ਹਾਂ ਉੱਥੇ ਅਸੀਂ ਇਹਨਾਂ ਜਾਨਵਰਾਂ ਨੂੰ ਵੀ ਦੋ ਰੋਟੀਆਂ ਪਾ ਸਕਦੇ ਹਾਂ। ਪਰ ਜੇਕਰ ਕੋਈ ਦੋ ਰੋਟੀਆਂ ਪਾਉਂਦਾ ਹੈ, ਉਹਨੂੰ ਵੀ ਬਰਦਾਸ਼ਤ ਨਹੀਂ ਕੀਤਾ ਜਾਂਦਾ, ਇਹ ਵੀ ਮਾੜੀ ਗੱਲ ਹੈ।
ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਇਹ ਕੰਮ ਕੀਤਾ ਗਿਆ, ਕਿਉਂਕਿ ਇਸ ਦੇ ਆਲੇ ਦੁਆਲੇ ਕੋਈ ਵੀ ਕੈਮਰਾ ਨਹੀਂ ਲੱਗਿਆ ਹੋਇਆ ਸੀ ਤੇ ਜਿਨ੍ਹਾਂ ਨੇ ਵੀ ਅੱਗ ਲਾਈ ਆ ਉਹਨਾਂ ਨੇ ਇਹ ਮਾੜੀ ਹਰਕਤ ਕੀਤੀ ਆ। ਕਿ ਤਾਂ ਐਂਟੀ ਆ ਕੋਈ ਨਾ ਕੋਈ, ਜਾਂ ਉਹ ਕਹਿ ਲਓ ਵੀ ਜਾਨਵਰਾਂ ਤੋਂ ਨਫ਼ਰਤ ਕਰਦਾ ਆ, ਜਿਸ ਕਰਕੇ ਉਹਨੇ ਜਾਣ ਬੁੱਝ ਕੇ ਜਿਹੜਾ ਇਹ ਹਰਕਤ ਕੀਤੀ ਆ। ਪੁਲਿਸ ਜਿਹੜੀ ਆ ਇਸ ਦੀ ਇਨਵੈਸਟੀਗੇਸ਼ਨ ਕਰ ਰਹੀ ਆ, ਦੇਖੋ ਕਦੋਂ ਜਿਹੜੀ ਇਹ ਸੱਚਾਈ ਸਾਹਮਣੇ ਆਉਂਦੀ ਆ। ਸੋ ਸ਼ੈਲਟਰ ਦੇ ਮਾਲਕ ਵੱਲੋਂ ਇੱਕ ਇਹ ਵੀ ਅਪੀਲ ਕੀਤੀ ਗਈ ਹੈ ਕਿ ਸਾਨੂੰ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇ ਤੇ ਨਾਲ ਹੀ ਜਿਹੜਾ ਲੁਧਿਆਣੇ ਦੇ ਵਿੱਚ ਲੋਕੀ ਆਪਣੇ ਘਰਾਂ ਦੇ ਵਿੱਚ ਰੱਖ ਕੇ ਕੁੱਤਿਆਂ ਨੂੰ ਅਵਾਰਾ ਛੱਡ ਦਿੰਦੇ ਨੇ, ਉਹਨਾਂ ਤੇ ਵੀ ਨੱਥ ਪਾਈ ਜਾਵੇ। ਕਿਤੇ ਨਾ ਕਿਤੇ ਜਿਹੜਾ ਹੈਗਾ ਆ ਕਾਰਪੋਰੇਸ਼ਨ ਨੂੰ ਵੀ ਚਾਹੀਦਾ ਆ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਬੰਦੋਬਸਤ ਕੀਤਾ ਜਾਵੇ ਤੇ ਉਹਨਾਂ ਨੂੰ ਸੜਕਾਂ ਤੇ ਨਾ ਹੀ ਮਰਨ ਲਈ ਛੱਡਿਆ ਜਾਵੇ ਤੇ ਨਾ ਹੀ ਇਹੋ ਜਿਹੇ ਸ਼ੈਲਟਰ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ, ਕਿਉਂਕਿ ਇਹ ਜ਼ਿੰਮੇਵਾਰੀ ਜਿਹੜੀ ਹੈਗੀ ਆ ਕਾਰਪੋਰੇਸ਼ਨ ਦੀ ਬਣਦੀ ਆ, ਨਾ ਕਿ ਮਤਲਬ ਕਿ ਇਸ ਤਰ੍ਹਾਂ ਡੌਗ ਲਵਰ ਤਾਂ ਬਹੁਤ ਜ਼ਿਆਦਾ ਨੇ, ਤੁਸੀਂ ਵੀ ਡੌਗ ਲਵਰ ਹੋ, ਮੈਂ ਵੀ ਡੌਗ ਲਵਰ ਹਾਂ, ਪਰ ਸਾਡੀ ਜਿਹੜੀ ਕਪੈਸਿਟੀ ਆ ਇੱਕ ਜਾਂ ਦੋ ਹੱਦ ਚਾਰ ਪੰਜ ਕੁੱਤਿਆਂ ਨੂੰ ਅਸੀਂ ਜਿਹੜਾ ਹੈਗਾ ਫੀਡ ਕਰਾ ਸਕਦੇ ਹਾਂ, ਪਰ ਇਸ ਤੋਂ ਵੱਧ ਸਾਡੀ ਵੀ ਜੇਬ ਅਲਾਉ ਨਹੀਂ ਕਰਦੀ ਹੈਗੀ। ਕਿਤੇ ਨਾ ਕਿਤੇ ਕਾਰਪੋਰੇਸ਼ਨ ਨੂੰ ਵੀ ਚਾਹੀਦਾ ਆ ਵੀ ਜਿਹੜੇ ਇਸ ਤਰ੍ਹਾਂ ਡੌਗ ਨੇ ਜਾਂ ਕਹਿ ਲਓ ਕਿ ਗਾਵਾਂ ਨੇ ਸੜਕਾਂ ਤੇ ਅਵਾਰਾ ਨੇ, ਇਸ ਦੇ ਰਹਿਣ ਬਸੇਰੇ ਲਈ ਕੁਛ ਨਾ ਕੁਛ ਕੀਤਾ ਜਾਵੇ। ਸੋ ਇਹਨਾਂ ਦੀ ਲਿਸਟ ਦੇ ਵਿੱਚ ਜਿਹੜਾ ਹੈਗਾ ਕਿਹੜਾ ਡੌਗ ਆ ਉਹਦੀ ਰਜਿਸਟ੍ਰੇਸ਼ਨ ਬਕਾਇਦਾ ਹੋਣੀ ਚਾਹੀਦੀ ਆ, ਜਾਂ ਫਿਰ ਕਹਿ ਲਓ ਜਿਹੜੀਆਂ ਇਹੋ ਜਿਹੀਆਂ ਐਨ ਜੀ ਓ ਨੇ ਉਹਨਾਂ ਦੇ ਉੱਤੇ ਵੀ ਪੂਰੀ ਨਜ਼ਰ ਹੋਣੀ ਚਾਹੀਦੀ ਆ ਕਾਰਪੋਰੇਸ਼ਨ ਦੀ। ਸੋ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਜਿਹੜੀ ਮੰਦਭਾਗੀ ਖਬਰ ਆ, ਇਸ ਪਾਪੀ ਜਿਹੜਾ ਵੀ ਇਸ ਨੂੰ ਇਸ ਘਟਨਾ ਨੂੰ ਜਿਸ ਨੇ ਅੰਜਾਮ ਦਿੱਤਾ ਉਸ ਤੇ ਕੀ ਸਜ਼ਾ ਹੋਣੀ ਚਾਹੀਦੀ ਆ। ਸੋ ਫੇਰ ਕਿਸੇ ਹੋਰ ਟੌਪਿਕ ਨਾਲ ਹਾਜ਼ਰ ਹੋਵਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।